ਲਓ ਵੀ ਦਰਸ਼ਕ ਵੀਰੋ, ਜਿਹੜੀ ਕਾਰ ਤੁਹਾਡੇ ਅੱਜ ਸਾਹਮਣੇ ਖੜੀ ਆ, ਇੰਨੀ ਕੁ ਨਵੀਂ ਆ, ਤੁਸੀਂ ਦੇਖ ਕੇ ਹੋ ਜਾਓਗੇ ਹੈਰਾਨ। ਜਮਾਂ ਨਵੀਂ ਨਕੋਰ ਆ, ਕਾਰ ਦੀਆਂ ਲਾਈਟਾਂ ਵੀ ਨਵੀਆਂ ਨੇ।
ਲਾਈਟਾਂ ਵੀ ਨਵੀਆਂ ਨੇ, ਅਲਾਏ ਵੀ ਨਵੇਂ ਨੇ, ਟਾਇਰ ਵੀ ਨਵੇਂ ਨੇ ਤੇ ਇੱਕ ਵਾਰੀ ਸੀਟ ਕਵਰਾਂ ਤੇ ਨਿਗਾਹ ਮਾਰ ਲਓ, ਇੰਟੀਰੀਅਰ ਦੀ ਵੀ ਕਾਰ ਬਿਲਕੁਲ ਨਵੀਂ ਹੈ।
ਕਾਰ ਬਹੁਤ ਨਵੀਂ ਆ ਤੇ ਮਾਡਲ ਕਿੰਨੇ ਆ?
16 ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਅਨਯੂਜ਼ਡ ਸਟੱਪਣੀ ਹੈ, ਇੱਕ ਵਾਰੀ ਸਟੱਪਣੀ ਦੇਖੋ।
ਓਏ ਹਾਂ, ਗੱਲ ਪੱਕੀ ਆ ਯਾਰ, ਜਮੀ ਨਵੀਂ ਕਾਰ ਪਈ ਆ ਤੇ ਸਕਰੀਨ ਤੇ ਨੰਬਰ ਵੀ ਚੱਲ ਰਿਹਾ ਵੀਰੇ, ਤੇ ਆਲਟੋ ਵੀ ਨਵੀਂ ਆ।
ਆਲਟੋ ਪੁਰਾਣੀ ਹੈ, ਜਿਹੜੇ ਭਰਾ ਨੂੰ ਮਿਲਣੀ ਹੈ ਕਮੈਂਟ ਤੇ ਸ਼ੇਅਰ ਕਰਕੇ।
ਤੇ ਵੀਡੀਓ ਸ਼ੇਅਰ ਕਰ ਦਿਓ ਤੇ ਕਾਰ 16 ਮਾਡਲ ਆ, ਤੋਹਫਾ ਬਾਈ, ਬੁੱਕ ਕਰ ਲਓ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਕਾਰ ਸੋਨਾ ਜਮਾ ਘੈਂਟ ਪੂਰੀ।
ਇੱਕ ਨੰਬਰ ਹੈ, ਓਕੇ ਦੀ ਰਿਪੋਰਟ ਹੈ ਤੇ ਵੀਡੀਓ ਖਿੱਚ ਕੇ ਸ਼ੇਅਰ ਕਰ ਦਿਓ ਜੇ ਆਉਣ ਵਾਲੀ 13 ਨੂੰ ਆਲਟੋ ਜਿੱਤਣੀ ਹੈ ਤਾਂ।
ਆਲਟੋ ਲੈਣੀ ਆ ਤਾਂ ਕਰ ਦਿਓ ਕਮੈਂਟ ਵੀਰੋ, ਸ਼ੇਅਰ ਕਰ ਦਿਓ ਵੀਡੀਓ।